ਹੁਣ ਤੁਸੀਂ ਕਹਿ ਲਓ ਬਾਲੇ ਛੱਤਾਂ ਦੇ ਫਾਰਮ ਆ, ਜਿਹਨਾਂ ਨੂੰ ਲੋੜ ਆ, ਉਹਨਾਂ ਦੇ ਘਰੇ ਆਪਾਂ ਅੱਜ ਤੱਕ ਕਦੀ ਗਏ ਨਹੀਂ। ਸਾਡੇ ਵਾਰਡ 'ਚ ਸਮੱਸਿਆ ਆ ਰਹੀ ਆ ਨੀਲੇ ਕਾਰਡ ਦੀ, ਬਹੁਤ ਕੱਟ ਵੀ ਹੋਏ। ਅੱਜ ਤੋਂ 6 ਮਹੀਨੇ ਪਹਿਲਾਂ ਮੈਂ ਖੁਦ ਜਾ ਕੇ ਉਹਨਾਂ ਨੂੰ ਸਕੂਟੀ ਤੇ ਬਿਠਾ ਕੇ ਉਹਨਾਂ ਦੇ ਫਾਰਮ ਚਲਾਏ ਵੀ ਆ ਔਰ ਜਿਹਨਾਂ ਨੂੰ ਲੋੜ ਆ, ਆਪਾਂ ਉਹਨਾਂ ਦੇ ਨੀਲੇ ਕਾਰਡ ਬਣਾਉਣੇ ਵੀ ਆ, ਕਿਉਂਕਿ ਅਸੀਂ ਨਹੀਂ ਚਾਹੁੰਦੇ ਸਾਡੇ ਵਾਰਡ ਦਾ ਕੋਈ ਵੀ ਪਰਿਵਾਰ ਇਸ ਜਿਹੜੀ ਸਾਨੂੰ ਇਹ ਮਿਲ ਰਹੀ ਆ, ਕਣਕ ਮਿਲ ਰਹੀ ਆ, ਦਾਣੇ ਮਿਲ ਰਹੇ ਆ, ਉਹ ਤੋਂ ਵੰਚਿਤ ਹੋਵੇ। ਜੇ ਅਸੀਂ ਪਾਰਟੀ ਦੇ ਵਫਾਦਾਰ ਆ ਨਾ, ਤਾਂ ਅਸੀਂ ਸਭ ਤੋਂ ਪਹਿਲਾਂ ਸੇਵਾਦਾਰ ਕਹਾਈਏ, ਕਿਉਂਕਿ ਜੇ ਸਾਡੇ ਮਨਾਂ ਦੇ ਵਿੱਚ ਰੁਤਬਾ ਸੇਵਾ ਦਾ ਆ ਨਾ, ਤਾਂ ਅਸੀਂ ਇਹ ਭੁੱਲ ਜਾਈਏ ਕਿ ਅਸੀਂ ਪਾਰਟੀ ਦੇ ਕੋਈ ਅਹੁਦੇਦਾਰ ਹੈਗੇ ਆ। ਜੇ ਅਸੀਂ ਲੋਕਾਂ ਦੇ ਵਿੱਚ ਵਿਚਰਦੇ ਆ ਤੇ ਪਾਰਟੀਆਂ ਬਦਲਣ ਦੇ ਨਾਲ ਕੀ ਹੋ ਜਾਣਾ? ਜੇ ਨਮਕ ਆਪਾਂ ਇੱਕ ਜਗ੍ਹਾ ਖਾਂਦੇ ਆ ਤੇ ਉਹਦਾ ਨਮਕ ਅਦਾ ਵੀ ਇੱਕ ਜਗ੍ਹਾ ਕਰੀਏ, ਕਿਉਂਕਿ
ਤੁਹਾਡਾ ਸਲੋਗਨ ਬੜਾ ਵੱਖਰਾ ਦੇਖਿਆ, ਲਾਲ ਰੰਗ ਦੀ ਪੱਟੀ, ਚਿੱਟੇ ਰੰਗ ਦੇ ਅੱਖਰ, ਸਿੱਧਾ ਤੁਸੀਂ ਲਿਖਤਾ ਵੀ ਦਲ ਬਦਲੂ ਨੂੰ ਚੋਟ, ਆਪਣੀ ਧੀ ਸ਼ਿਲਪਾ ਨੂੰ ਵੋਟ। ਇਹਦੇ ਕੀ ਮਾਇਨੇ ਆ?
ਇਹ ਜਿਹੜੀ ਗੱਲ ਆ ਕਿ ਹਾਂ, ਦਲ ਬਦਲੂਆਂ ਨੂੰ ਚੋਟ, ਮੈਂ ਇਹਦੇ ਵਿੱਚ ਇਹੀ ਕਹਿਣਾ ਚਾਹੁੰਦੀ ਆ ਕਿ ਵਫਾਦਾਰੀ ਹੀ ਜਿਹੜੀ ਆ ਉਹ ਤੁਹਾਨੂੰ ਤੁਹਾਡੇ ਵਾਰਡ ਦੇ ਵਿੱਚ ਵਿਚਰਨ ਤੇ ਤੁਹਾਨੂੰ ਇੱਕ ਸੇਵਾ ਔਰ ਇੱਕ ਵਧੀਆ ਅਹੁਦਾ ਪ੍ਰਦਾਨ ਕਰਦੀ ਆ, ਜਿਹਦੇ ਵਿੱਚ ਲੋਕਾਂ ਦਾ ਵਿਸ਼ਵਾਸ ਤੁਹਾਡੇ ਪ੍ਰਤੀ ਇੰਨਾ ਕਾਇਮ ਹੋ ਜਾਂਦਾ ਕਿ ਤੁਹਾਨੂੰ ਵੋਟਾਂ ਮੰਗਣ ਦੀ ਲੋੜ ਨਹੀਂ ਪੈਂਦੀ। ਆਪਣੇ ਹਦੀਆਬਾਦ ਨੂੰ ਮੇਲਾ ਤੀਆਂ ਦਾ, ਜਿਹਦੇ ਵਿੱਚ ਬਜ਼ੁਰਗ, ਮੇਰੀਆਂ ਛੋਟੀਆਂ ਭੈਣਾਂ, ਮੇਰੀਆਂ ਵੱਡੀਆਂ ਭੈਣਾਂ ਮਿਲ ਕੇ ਆਪਣਾ ਟੈਲੈਂਟ ਦਿਖਾਉਂਦੀਆਂ, ਉਹ ਕਿਸੇ ਨੇ ਦੇਖਿਆ ਨਹੀਂ ਸੀ। ਸ਼ਾਇਦ ਉਹ ਇੱਕ ਮੇਲਾ ਹੀ ਆ ਜਿਹੜਾ ਸਾਡੇ ਦਿਲ ਨੂੰ ਦਿਲ ਦੇ ਨਾਲ ਜੋੜ ਗਿਆ। ਤੇ ਉਸ ਤੋਂ ਇਲਾਵਾ ਸਭ ਤੋਂ ਹੋਰ ਵੀ ਵੱਡਾ ਪ੍ਰੋਜੈਕਟ ਲਈਏ ਤੇ ਅਸੀਂ ਵਰਿੰਦਾਵਨ ਬੱਸ ਯਾਤਰਾ, ਜਿਹਦੇ ਵਿੱਚ ਲੋਕੀ ਝੂਮਦੇ ਆ, ਇੱਕ ਦੂਜੇ ਦੇ ਨਾਲ ਪਿਆਰ ਵੰਡਦੇ ਆ, ਤਾਂ ਸ਼ਾਇਦ ਮੈਨੂੰ ਲੱਗਦਾ ਇਹ ਤੋਂ ਵੱਧ ਕੇ ਹੋਰ ਕੁਝ ਨਹੀਂ ਮੈਂ ਕਹਿ ਸਕਦੀ।
ਤੁਸੀਂ ਪਰ ਇਹ ਪਹਿਲੇ ਉਮੀਦਵਾਰ ਆ ਜਿਹੜੇ ਕਹਿੰਦੇ ਆ ਬਿਨਾਂ ਇਹ ਕੌਂਸਲਰ ਤੋਂ, ਬਿਨਾਂ ਪ੍ਰਧਾਨਗੀਆਂ ਤੋਂ, ਬਿਨਾਂ ਕਿਸੇ ਅਹੁਦੇ ਤੋਂ ਆਲਰੇਡੀ ਬਹੁਤ ਨੀਲੇ ਕਾਰਡ ਬਣਾ ਚੁੱਕੇ ਆ, ਆਲਰੇਡੀ ਪੈਨਸ਼ਨ ਲਵਾਈਆਂ, ਧਾਰਮਿਕ ਯਾਤਰਾ ਬਜ਼ੁਰਗਾਂ ਦੀਆਂ ਕਰਾਈਆਂ, ਮਤਲਬ ਬਹੁਤ ਇਹਨਾਂ ਦੇ ਕੋਲ ਇੱਕ ਲੰਬੀ ਲਿਸਟ ਆ ਵੀ ਜੋ ਇਹ ਆਲਰੇਡੀ ਕਰ ਚੁੱਕੇ ਆ। ਸੋ ਜੀ, ਹੁਣ ਅਸੀਂ ਪਹੁੰਚ ਚੁੱਕੇ ਆ ਫਗਵਾੜਾ ਦੇ ਵਾਰਡ ਨੰਬਰ 46, ਜੋ ਇਸ ਵੇਲੇ ਫਗਵਾੜਾ ਦੀ ਹੌਟ ਸੀਟ ਬਣੀ ਹੋਈ ਆ। ਵੱਡੇ ਚਿਹਰੇ ਹੈਗੇ ਆ, ਪਰ ਇਸ ਵਾਰ ਪਹਿਲੀ ਵਾਰ ਚੋਣ ਲੜਨ ਜਾ ਰਹੇ ਆ ਸ਼ਿਲਪਾ ਚੱਢਾ, ਜਿਨ੍ਹਾਂ ਨੇ ਵੱਡੇ ਵੱਡਿਆਂ ਨੂੰ ਭਾਜੜਾਂ ਪਵਾ ਦਿੱਤੀਆਂ। ਜੇ ਆਪਾਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਗਿਣੀਏ ਤਾਂ ਗੁਰਦੀਪ ਦੀਪਾ, ਕਾਂਗਰਸ ਤੋਂ ਸੌਰਵ ਜੋਸ਼ੀ, ਭਾਜਪਾ ਤੋਂ ਸ਼ਿਲਪਾ ਚੱਢਾ ਨੂੰ ਜਿਹੜੀ ਕਿ ਇੱਥੇ ਟਿਕਟ ਦੇ ਕੇ ਚੋਣ ਲੜਾਈ ਜਾ ਰਹੀ ਆ। ਕਿ ਕਿਹੜੀਆਂ ਲੋਕ ਇਹਨਾਂ ਕੋਲ ਮੰਗਾਂ ਕਰ ਰਹੇ ਆ, ਕੀ ਸੋਚ ਕੇ ਆਏ ਹੈਗੇ ਆ, ਜੇ ਕੌਂਸਲਰ ਬਣ ਜਾਂਦੇ ਕੀ ਕਰਨਗੇ, ਇਹ ਆਪਾਂ ਇਹਨਾਂ ਨਾਲ ਗੱਲ ਕਰਾਂਗੇ। ਸ਼ਿਲਪਾ ਚੱਢਾ ਜੀ, ਪ੍ਰਚਾਰ ਤੁਸੀਂ ਤੇਜ਼ ਕਰਤਾ, ਦਫ਼ਤਰ ਦਾ ਉਦਘਾਟਨ ਤੁਹਾਡਾ ਹੋ ਚੁੱਕਾ, ਕੌਂਸਲਰ ਤੁਸੀਂ ਬਣਨ ਜਾ ਰਹੇ ਹੋ, ਤੁਸੀਂ ਦਾਅਵੇਦਾਰੀ ਕਰ ਰਹੇ ਹੋ, ਕੀ ਕੀ ਤੁਹਾਡੀਆਂ ਲੋਕ ਕੀ ਤੁਹਾਨੂੰ ਡਿਮਾਂਡ ਦੇ ਰਹੇ ਆ ਵੀ ਭਾਈ ਤੁਸੀਂ ਕੌਂਸਲਰ ਅਸੀਂ ਤੁਹਾਨੂੰ ਬਣਾ ਦਿਆਂਗੇ, ਵੀ ਸਾਡੀਆਂ ਆਹ ਮੰਗਾਂ ਆ, ਜਿਹੜੇ ਕੰਮ ਨਹੀਂ ਹੋਏ ਉਹ ਕੀ ਕਰੋਗੇ?
ਪਹਿਲਾਂ ਤਾਂ ਮੈਂ ਤੁਹਾਡਾ ਹਦੀਆਬਾਦ ਤੇ ਇੱਥੇ ਆਉਣ ਤੇ ਮੈਂ ਬਹੁਤ-ਬਹੁਤ ਸਵਾਗਤ ਕਰਦੀ ਆ। ਦੇਖੋ, ਮੈਨੂੰ ਅੱਜ ਦੇ ਵਿਚਰਦੇ, ਅੱਜ ਨਹੀਂ ਕਿ ਅੱਜ ਵੋਟਾਂ ਆਈਆਂ ਤੇ ਅਸੀਂ ਅੱਜ ਵਿਚਰਨਾ ਸ਼ੁਰੂ ਕੀਤਾ ਆ।
ਇਹ 5 ਸਾਲ ਮੈਨੂੰ ਪੁਰਾਣੇ ਹੋ ਗਏ ਕਿ ਜਿਹਦੇ ਨਾਲ ਮੈਂ ਔਰਤਾਂ ਦੇ ਨਾਲ, ਹਰ ਇੱਕ ਪਰਿਵਾਰ ਦੇ ਨਾਲ ਰਾਬਤਾ ਕੀਤਾ ਹੋਇਆ ਆ। ਕੱਲਾ ਉਹ ਸਮਾਜਿਕ ਰੁਤਬੇ ਦੇ ਹਿਸਾਬ ਨਾਲ ਨਹੀਂ ਆ, ਨਾ ਉਹ ਧਾਰਮਿਕ ਰੁਤਬੇ ਦੇ ਹਿਸਾਬ ਨਾਲ ਆ। ਬਹੁਤ ਲੋਕਾਂ ਦੇ ਨਾਲ ਮੈਂ ਜੁੜੀ ਆ, ਉਹਨਾਂ ਦੀਆਂ ਸਮੱਸਿਆਵਾਂ ਵੀ ਸੁਣੀਆਂ ਆ। ਬਹੁਤ ਕੁਛ ਆ, ਜਿਹੜੇ ਵੀ ਆਪਣੇ ਪੁਰਾਣੇ ਆਪਣੇ ਆਪ ਨੂੰ ਅਹੁਦੇਦਾਰ ਕਹਾਂਦੇ ਸੀਗੇ, ਮੈਂ ਕਿਸੇ ਦਾ ਨਾਮ ਨਹੀਂ ਲਊਂਗੀ ਕਿਉਂਕਿ ਮੈਂ ਸੇਵਾ ਭਾਵ ਦੇ ਨਾਲ ਜੁੜੀ ਆ, ਸੋ ਸੇਵਾ ਹੀ ਮੇਰਾ ਮੋਟਿਵ ਆ। ਨੀ ਜਿੱਦਾਂ ਹੁਣ ਤੁਸੀਂ ਕਹਿ ਲਓ ਬਾਲੇ ਛੱਤਾਂ ਦੇ ਫਾਰਮ ਆ, ਜਿਹਨਾਂ ਨੂੰ ਲੋੜ ਆ ਉਹਨਾਂ ਦੇ ਘਰੇ ਆਪਾਂ ਅੱਜ ਤੱਕ ਕਦੀ ਗਏ ਨਹੀਂ। ਸਾਡੇ ਵਾਰਡ 'ਚ ਸਮੱਸਿਆ ਆ ਰਹੀ ਆ ਨੀਲੇ ਕਾਰਡ ਦੀ, ਬਹੁਤ ਕੱਟ ਵੀ ਹੋਏ ਅੱਜ ਤੋਂ 6 ਮਹੀਨੇ ਪਹਿਲਾਂ। ਮੈਂ ਖੁਦ ਜਾ ਕੇ ਉਹਨਾਂ ਨੂੰ ਸਕੂਟੀ ਤੇ ਬਿਠਾ ਕੇ ਉਹਨਾਂ ਦੇ ਫਾਰਮ ਚਲਾਏ ਵੀ ਆ, ਔਰ ਜਿਹਨਾਂ ਨੂੰ ਲੋੜ ਆ ਆਪਾਂ ਉਹਨਾਂ ਦੇ ਨੀਲੇ ਕਾਰਡ ਬਣਾਉਣੇ ਵੀ ਆ, ਕਿਉਂਕਿ ਅਸੀਂ ਨਹੀਂ ਚਾਹੁੰਦੇ ਸਾਡੇ ਵਾਰਡ ਦਾ ਕੋਈ ਵੀ ਪਰਿਵਾਰ ਇਸ ਜਿਹੜੀ ਸਾਨੂੰ ਇਹ ਮਿਲ ਰਹੀ ਆ, ਕਣਕ ਮਿਲ ਰਹੀ ਆ, ਦਾਣੇ ਮਿਲ ਰਹੇ ਆ, ਉਹ ਤੋਂ ਵੰਚਿਤ ਹੋਵੇ। ਬਾਕੀ ਹੋਰ ਵੀ ਬਹੁਤ ਕੰਮ ਆ ਜਿਹੜੇ ਅਸੀਂ ਵਾਰਡ ਲਈ ਕਰਨੇ ਆ, ਤਾਂ ਕਿ ਅਸੀਂ ਆਪਣੇ ਵਾਰਡ ਨੰਬਰ 46 ਨੂੰ, ਉਹਦੇ ਰੁਤਬੇ ਨੂੰ ਹੋਰ ਉੱਚਾ ਕਰਨਾ ਆ।
ਤੁਹਾਨੂੰ ਕਿੱਦਾਂ ਦੀ ਲੜਾਈ ਲੱਗ ਰਹੀ ਆ? ਇੱਕ ਤਾਂ ਸੌਰਵ ਜੋਸ਼ੀ ਆ, ਕਾਂਗਰਸ ਨਾਲ ਲੰਬੇ ਚਿਰ ਤੋਂ ਜੁੜੇ ਆ, ਫਿਰ ਗੁਰਦੀਪ ਦੀਪਾ ਪਹਿਲਾਂ ਭਾਜਪਾ 'ਚ ਰਹੇ, ਹਾਲਾਂਕਿ ਸੋਮ ਪ੍ਰਕਾਸ਼ ਦੇ ਨਾਲ ਵੀ ਰਹੇ ਆ, ਫਿਰ ਵਿਜੇ ਸਾਂਪਲਾ ਨਾਲ ਚਲੇ ਗਏ, ਉਸ ਤੋਂ ਬਾਅਦ ਫਿਰ ਕਾਂਗਰਸ ਵੀ ਚਲੇ ਗਏ, ਹੁਣ ਉਹ ਝਾੜੂ 'ਚ ਵੀ ਆ ਗਏ ਆ। ਉਹਨਾਂ ਦਾ ਕਾਫੀ ਲੰਬਾ ਤਜਰਬਾ, ਪਹਿਲਾਂ ਉਹ ਕੌਂਸਲਰ ਵੀ ਰਹੇ ਆ। ਸੋ ਕਿੱਦਾਂ ਦਾ ਚੈਲੰਜ ਲੱਗ ਰਿਹਾ ਵੀ ਉਹ ਦੋ ਉਮੀਦਵਾਰ ਆ ਤੇ ਤੁਸੀਂ ਹੁਣ ਫਸਟ ਟਾਈਮ ਚੋਣ ਲੜਨ ਜਾ ਰਹੇ ਹੋ?
ਦੇਖੋ, ਜੇ ਅਸੀਂ ਪਾਰਟੀ ਦੇ ਵਫਾਦਾਰ ਆ ਨਾ, ਤਾਂ ਅਸੀਂ ਸਭ ਤੋਂ ਪਹਿਲਾਂ ਸੇਵਾਦਾਰ ਕਹਾਈਏ, ਕਿਉਂਕਿ ਜੇ ਸਾਡੇ ਮਨਾਂ ਦੇ ਵਿੱਚ ਰੁਤਬਾ ਸੇਵਾ ਦਾ ਆ ਨਾ, ਤਾਂ ਅਸੀਂ ਇਹ ਭੁੱਲ ਜਾਈਏ ਕਿ ਅਸੀਂ ਪਾਰਟੀ ਦੇ ਕੋਈ ਅਹੁਦੇਦਾਰ ਹੈਗੇ ਆ। ਜੇ ਅਸੀਂ ਲੋਕਾਂ ਦੇ ਵਿੱਚ ਵਿਚਰਦੇ ਆ ਤੇ ਪਾਰਟੀਆਂ ਬਦਲਣ ਦੇ ਨਾਲ ਕੀ ਹੋ ਜਾਣਾ? ਜੇ ਨਮਕ ਆਪਾਂ ਇੱਕ ਜਗ੍ਹਾ ਖਾਂਦੇ ਆ ਤੇ ਉਹਦਾ ਨਮਕ ਅਦਾ ਵੀ ਇੱਕ ਜਗ੍ਹਾ ਕਰੀਏ, ਕਿਉਂਕਿ ਮੇਰੀ ਸੋਚ ਇਹ ਆ ਕਿ ਜੇ ਤੁਹਾਡਾ ਦਿਲ ਮਜ਼ਬੂਤ ਆ, ਤੁਸੀਂ ਸੇਵਾਦਾਰ ਹੈਗੇ ਆ, ਫੇਰ ਪਾਰਟੀਆਂ ਨੂੰ ਨਾ ਪੁੱਛੋ, ਫੇਰ ਵਾਰਡ ਦੇ ਵਿੱਚ ਆਓ, ਲੋਕਾਂ ਤੱਕ ਤੁਸੀਂ ਰਾਬਤਾ ਕਰੋ ਤੇ ਸੱਚੇ ਸੇਵਾਦਾਰ ਕਹਾਓ, ਤਾਂ ਕਿ ਲੋਕੀ ਤੁਹਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਤੁਹਾਨੂੰ ਕਹਿਣ ਕਿ ਹਾਂ, ਇਹ ਸੱਚਾ ਸੇਵਾਦਾਰ ਆ।
ਸੋ ਮੈਂ ਬਹੁਤ ਸਾਰੇ ਦੇਖੇ ਬੈਨਰ ਲੱਗੇ ਵਾਰਡਾਂ ਦੇ ਵਿੱਚ, ਕੋਈ ਕਹਿੰਦਾ ਸੇਵਾ ਕੀਤੀ ਸੇਵਾ ਕਰਾਂਗੇ, ਮੇਰਾ ਵਾਰਡ ਮੇਰਾ ਪਰਿਵਾਰ, ਮੈਂ ਜੋ ਕਹਾਂਗਾ ਸੋ ਕਰਾਂਗਾ, ਇਦਾਂ ਦੇ ਸਲੋਗਨ ਆ। ਤੁਹਾਡਾ ਸਲੋਗਨ ਬੜਾ ਵੱਖਰਾ ਹੈ ਦੇਖਿਆ, ਲਾਲ ਰੰਗ ਦੀ ਪੱਟੀ, ਚਿੱਟੇ ਰੰਗ ਦੇ ਅੱਖਰ, ਸਿੱਧਾ ਤੁਸੀਂ ਲਿਖਤਾ ਵੀ ਦਲ ਬਦਲੂ ਨੂੰ ਝੋਟ, ਆਪਣੀ ਧੀ ਸ਼ਿਲਪਾ ਨੂੰ ਵੋਟ। ਇਹਦੇ ਕੀ ਮਾਇਨੇ ਆ?
ਦੇਖੋ, ਪਹਿਲਾਂ ਤਾਂ ਮੈਂ ਆਪਣੇ ਹਦੀਆ, ਮੈਂ ਇਕੱਲੇ ਵਾਰਡ 46 ਦੀ ਗੱਲ ਨਹੀਂ ਕਰ ਰਹੀ, ਮੈਂ ਪੂਰੇ ਹਦੀਆਬਾਦ ਦੀ ਧੀ ਆ। ਚਾਹੇ ਤੁਸੀਂ ਇੱਕ ਕਹਿ ਲਓ ਕਿ ਚਾਹੇ ਆਪਣੇ ਜ਼ਰੂਰਤਮੰਦ ਬੇਟੀਆਂ ਦੀ ਸ਼ਾਦੀ ਦਾ ਕੰਮ ਹੋਵੇ, ਚਾਹੇ ਉਹ ਕਿਸੇ ਦਾ ਆਪਰੇਸ਼ਨ ਹੋਵੇ ਲੋੜਵੰਦ ਪਰਿਵਾਰ ਦਾ, ਜਾਂ ਉਸ ਤੋਂ ਇਲਾਵਾ ਕੋਈ ਵੀ ਕੰਮ ਹੋਵੇ, ਸ਼ਿਲਪਾ ਉਹਨਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੀ ਹੁੰਦੀ ਆ। ਬਾਕੀ ਇਹ ਜਿਹੜੀ ਗੱਲ ਆ ਕਿ ਹਾਂ ਦਲ ਬਦਲੂਆਂ ਨੂੰ ਚੋਟ, ਮੈਂ ਇਹਦੇ ਵਿੱਚ ਇਹੀ ਕਹਿਣਾ ਚਾਹੁੰਦੀ ਆ ਕਿ ਵਫਾਦਾਰੀ ਹੀ ਜਿਹੜੀ ਆ ਉਹ ਤੁਹਾਨੂੰ ਤੁਹਾਡੇ ਵਾਰਡ ਦੇ ਵਿੱਚ ਵਿਚਰਨ ਤੇ ਤੁਹਾਨੂੰ ਇੱਕ ਸੇਵਾ ਔਰ ਇੱਕ ਵਧੀਆ ਅਹੁਦਾ ਪ੍ਰਦਾਨ ਕਰਦੀ ਆ, ਜਿਹਦੇ ਵਿੱਚ ਲੋਕਾਂ ਦਾ ਵਿਸ਼ਵਾਸ ਤੁਹਾਡੇ ਪ੍ਰਤੀ ਇੰਨਾ ਕਾਇਮ ਹੋ ਜਾਂਦਾ ਕਿ ਤੁਹਾਨੂੰ ਵੋਟਾਂ ਮੰਗਣ ਦੀ ਲੋੜ ਨਹੀਂ ਪੈਂਦੀ। ਫਿਰ ਲੋਕੀ ਇਹ ਕਹਿੰਦੇ ਆ ਕਿ ਇਹ ਸਾਡਾ ਪਰਿਵਾਰ ਆ, ਇਹੀ ਸਾਡਾ ਅਹੁਦੇਦਾਰ ਆ ਤੇ ਅਸੀਂ ਇਹਨੂੰ ਹੀ ਜਿਤਾਉਣਾ ਆ।
ਤੁਸੀਂ ਡੋਰ ਟੂ ਡੋਰ ਜਾ ਰਹੇ ਹੋ, ਮਹਿਲਾਵਾਂ ਨੂੰ ਮਿਲਦੇ ਹੋ, ਯੂਥ ਨੂੰ ਮਿਲਦੇ ਹੋ, ਬਜ਼ੁਰਗਾਂ ਨੂੰ ਮਿਲਦੇ ਹੋ, ਹਰ ਕਿਸੇ ਨੂੰ। ਕਿੱਦਾਂ ਦੀ ਰਿਸਪੌਂਸ ਤੁਹਾਨੂੰ ਮਿਲ ਰਿਹਾ? ਜਦੋਂ ਵੋਟ ਦੀ ਮੰਗ ਕਰਦੇ ਹੋ, ਅੱਗਿਓਂ ਕਿੱਦਾਂ ਦਾ ਸਵਾਲ ਹੁੰਦਾ?
ਮੈਨੂੰ ਬਹੁਤ ਵਧੀਆ ਰਿਸਪੌਂਸ ਦਿੰਦੇ ਆ। ਮੈਨੂੰ ਤਾਂ ਉਹ ਸਾਰੇ ਕਹਿੰਦੇ ਸਾਡੀ ਧੀ ਆਈ ਆ। ਮੈਂ ਜਿਸ ਦਿਨ, ਮੈਨੂੰ ਯਾਦ ਆ, ਮੈਂ ਜਦੋਂ ਪਹਿਲੀ ਵਾਰੀ ਗਈ ਤੇ ਸ਼ਾਇਦ ਮੈਨੂੰ ਲੱਗਦਾ ਮੇਰੇ 26-27 ਕੱਪ ਤਾਂ ਚਾਹ ਦੇ ਹੀ ਹੋਣੇ ਆ। ਇੱਕ ਟਾਈਮ ਏਦਾਂ ਦਾ ਆ ਗਿਆ, ਮੈਂ ਕਿਹਾ ਵੀ ਨਹੀਂ, ਲੋਕੀ ਮੈਨੂੰ ਉੱਠਣ ਨਹੀਂ ਦਿੰਦੇ ਕਿਉਂਕਿ ਮੈਂ ਉਹਨਾਂ ਦੇ ਵਿੱਚ ਬੈਠੀ ਹੋਈ ਆ। ਮੈਂ ਉਹਨਾਂ ਦੇ ਨਾਲ ਉਹ ਕੰਮ ਨਹੀਂ ਕੀਤਾ ਕਿ ਹਾਂ ਮੈਂ ਅੱਜ ਕੌਂਸਲਰ ਬਣ ਜਾਵਾਂ ਤੇ ਅੱਜ ਮੈਂ ਜਿੱਤ ਜਾਵਾਂ ਤੇ ਮੈਂ ਭੁੱਲ ਜਾਵਾਂ। ਨਹੀਂ, ਸ਼ਿਲਪਾ ਉਹ ਨਹੀਂ ਹੈਗੀ। ਸ਼ਿਲਪਾ ਉਹ ਆ ਜਿਹੜੀ ਉਹਨਾਂ ਦੇ ਵਿੱਚ ਉਹਨਾਂ ਵਰਗੀ ਹੁੰਦੀ ਆ। ਮੈਂ ਉਹਨਾਂ ਦੀ ਧੀ ਵੀ ਆ, ਉਹਨਾਂ ਦੀ ਨੂੰਹ ਵੀ ਆ। ਜਿੱਦਾਂ ਨੂੰਹ ਤੇ ਧੀ ਆਪਣੇ ਮਾਂ-ਬਾਪ ਦੀ ਸੇਵਾ ਕਰਦੀ ਆ, ਅੱਜ ਮੈਂ ਵੀ ਆਪਣੇ ਵਾਰਡ ਵਾਸੀਆਂ ਦੀ 5 ਸਾਲ ਤੋਂ ਉੱਦਾਂ ਹੀ ਸੇਵਾ ਕਰ ਰਹੀ।
ਜੇ ਪੁੱਛੀਏ ਵੀ ਸ਼ਿਲਪਾ ਚੱਢਾ ਬੜੇ ਦਾਅਵੇ ਨਾਲ ਕਹਿ ਰਹੀ ਆ, ਉਹ ਕਿਹੜੀ ਸੇਵਾ ਕਰ ਰਹੇ ਹੋ? ਜੇ ਮੈਂ ਤੁਹਾਨੂੰ ਦੱਸਾਂ, ਮੈਨੂੰ ਦੱਸੋ ਵੀ ਕਿੱਦਾਂ ਦੀ ਸੇਵਾ ਤੁਸੀਂ ਕਰ ਰਹੇ ਹੋ, ਜਿਹੜੇ ਲੋਕ ਤੁਹਾਡੇ ਨਾਲ ਜੁੜ ਰਹੇ ਆ, ਜਿਹੜੀ ਸਪੋਰਟ ਕਰ ਰਹੇ ਆ?
ਮੈਂ ਜਦੋਂ ਸਾਰਿਆਂ ਦੇ ਵਿੱਚ ਜਾਂਦੀ ਹੁੰਨੀ ਆ ਨਾ, ਮੈਂ ਸਭ ਤੋਂ ਪਹਿਲਾਂ ਸਾਰਿਆਂ ਨੂੰ ਇੱਕੋ ਹੀ ਗੱਲ ਕਹਿੰਦੀ, ਤੁਹਾਡੀ ਧੀ ਆਈ ਆ, ਤੁਸੀਂ ਮੈਨੂੰ ਪਹਿਚਾਨਿਆ? ਮੈਨੂੰ ਸਿਰਫ ਇੱਕ ਹੀ ਜਵਾਬ ਮਿਲਦਾ ਆ, ਤੁਹਾਡੇ ਬਾਰੇ ਕਹਿਣ ਦੀ ਲੋੜ ਆ? ਤੁਸੀਂ ਸਾਨੂੰ ਉਹ ਜਗ੍ਹਾ ਦਿਖਾਈ ਜਿੱਥੇ ਅਸੀਂ ਕਦੀ ਸੋਚਿਆ ਨਹੀਂ ਸੀ। ਚਾਹੇ ਉਹ ਤੁਸੀਂ ਧਾਰਮਿਕ ਪ੍ਰਵਿਰਤੀ ਲਵੋ, ਚਾਹੇ ਸਭ ਤੋਂ ਵੱਡੀ ਦੇਣ ਆਪਣੇ ਹਦੀਆਬਾਦ ਨੂੰ ਮੇਲਾ ਤੀਆਂ ਦਾ, ਜਿਹਦੇ ਵਿੱਚ ਬਜ਼ੁਰਗ, ਮੇਰੀਆਂ ਛੋਟੀਆਂ ਭੈਣਾਂ, ਮੇਰੀਆਂ ਵੱਡੀਆਂ ਭੈਣਾਂ ਮਿਲ ਕੇ ਆਪਣਾ ਟੈਲੈਂਟ ਦਿਖਾਉਂਦੀਆਂ, ਉਹ ਕਿਸੇ ਨੇ ਦੇਖਿਆ ਨਹੀਂ ਸੀ। ਸ਼ਾਇਦ ਉਹ ਇੱਕ ਮੇਲਾ ਹੀ ਆ ਜਿਹੜਾ ਸਾਡੇ ਦਿਲ ਨੂੰ ਦਿਲ ਦੇ ਨਾਲ ਜੋੜ ਗਿਆ। ਤੇ ਉਸ ਤੋਂ ਇਲਾਵਾ ਸਭ ਤੋਂ ਹੋਰ ਵੀ ਵੱਡਾ ਪ੍ਰੋਜੈਕਟ ਲਈਏ ਤੇ ਅਸੀਂ ਵਰਿੰਦਾਵਨ ਬੱਸ ਯਾਤਰਾ, ਜਿਹਦੇ ਵਿੱਚ ਲੋਕੀ ਝੂਮਦੇ ਆ, ਇੱਕ ਦੂਜੇ ਦੇ ਨਾਲ ਪਿਆਰ ਵੰਡਦੇ ਆ, ਤਾਂ ਸ਼ਾਇਦ ਮੈਨੂੰ ਲੱਗਦਾ ਇਹ ਤੋਂ ਵੱਧ ਕੇ ਹੋਰ ਕੁਛ ਨਹੀਂ ਮੈਂ ਕਹਿ ਸਕਦੀ।
ਤੁਸੀਂ ਬਾਲਾ ਛੱਤਾਂ ਦੀ ਗੱਲ ਕੀਤੀ, ਨੀਲੇ ਕਾਰਡਾਂ ਦੀ ਗੱਲ ਕੀਤੀ, ਪੈਨਸ਼ਨ ਦੀ ਗੱਲ ਕੀਤੀ, ਯਾਤਰਾ ਦੀ ਗੱਲ ਕੀਤੀ, ਹੈ ਨਾ? ਤੁਹਾਡੀਆਂ ਸਿੱਧੀਆਂ ਤਾਰਾਂ ਸੈਂਟਰ ਦੇ ਨਾਲ ਜੁੜੀਆਂ ਆ, ਸਿੱਧਾ ਤੁਹਾਡਾ ਪਰਿਵਾਰਕ ਰਿਸ਼ਤਾ ਅਨੀਤਾ ਸੋਮ ਪ੍ਰਕਾਸ਼ ਸੋਮ ਪ੍ਰਕਾਸ਼ ਨਾਲ, ਤੁਹਾਡੇ ਫਾਦਰ ਸਾਹਿਬ ਮੇਅਰ ਰਹੇ ਆ। ਕੀ ਕੁਛ ਕੀਤਾ ਉਸ ਵੇਲੇ? ਕੁਛ ਤਾਰਾਂ ਜੋੜੀਆਂ ਸੀ ਲੋਕਾਂ ਦੀਆਂ?
ਮੈਂ ਬਿਲਕੁਲ, ਮੈਂ ਤੁਹਾਨੂੰ ਦੱਸ ਨਹੀਂ ਸਕਦੀ, ਮੈਂ ਜਾ ਕੇ ਨੀਲੇ ਕਾਰਡ ਚਲਾਏ ਆ ਔਰ ਮੈਂ ਚਲਾਉਂਦੀ ਵੀ ਪਈ ਆ ਕਾਫੀ ਦੇਰ ਤੋਂ। ਔਰ ਉਸ ਤੋਂ ਇਲਾਵਾ ਮੈਂ ਪੈਨਸ਼ਨਾਂ ਵੀ ਲਗਵਾਈਆਂ।
ਮੈਂ ਸਿਆਣਿਆਂ ਨੂੰ ਜਿੰਨੇ ਵੀ ਆਏ ਆ, ਮੈਂ ਖੁਦ ਫੋਨ ਕਰਕੇ ਕਿਹਾ ਵੀ ਇਹ ਅਵਸਰ ਆ, ਤੁਹਾਡੀ ਏਜ ਆ, ਲੇਡੀਜ਼ ਦੀ ਆ ਏਜ ਆ, ਤੁਸੀਂ ਪੈਨਸ਼ਨ ਲਗਵਾਓ। ਮੈਂ ਉਹਨਾਂ ਦੇ ਪੇਪਰ ਵੀ ਕਰਵਾਏ, ਈਵਨ ਕਿ ਫੋਟੋ ਸਟੇਟ ਕਾਪੀਆਂ ਮੈਂ ਖੁਦ ਕਰਵਾ ਕੇ ਜਿੱਥੇ ਉਹਨਾਂ ਨੂੰ ਲੈ ਕੇ ਜਾਣ ਦੀ ਲੋੜ ਪਈ ਮੈਂ ਕਰਵਾਇਆ। ਮੈਂ ਸਾਰਾ ਕੁਝ, ਮੈਂ ਅੱਜ ਦੀ ਨਹੀਂ ਕਰਵਾ ਰਹੀ, ਮੈਂ ਬਹੁਤ ਟਾਈਮ ਤੋਂ ਕਰਵਾ ਰਹੀ, ਕਿਉਂਕਿ ਮੈਂ ਸਮਾਜਿਕ ਪੱਧਰ ਤੇ ਜੁੜੀ ਹੋਈ ਆ। ਮੈਂ ਅੱਜ ਨਹੀਂ ਨਿਕਲੀ ਮਾਰਕੀਟ 'ਚ, ਮੈਨੂੰ ਤਾਂ ਬਹੁਤ ਟਾਈਮ ਹੋ ਗਿਆ ਕਿ ਮੈਂ ਲੋਕਾਂ ਦੇ ਨਾਲ ਰੂਬਰੂ ਹੁੰਦੀ ਆ ਰਹੀ ਹਾਂ।
ਸੋ ਫਗਵਾੜਾ ਦੇ ਵਿੱਚ 50 ਵਾਰਡ ਆ, 50 ਵਾਰਡਾਂ ਦੇ ਵਿੱਚ ਜਦੋਂ ਜਾਂਦੇ ਆ, ਜਦੋਂ ਫਰੈਸ਼ ਕੈਂਡੀਡੇਟ ਜਿਹੜਾ ਪਹਿਲੀ ਵਾਰੀ ਚੋਣ ਲੜ ਰਿਹਾ, ਉਹ ਵਾਅਦੇ ਕਰਦਾ, ਦਾਅਵੇ ਕਰਦਾ, ਮੈਂ ਆਹ ਕਰਾਂਗਾ, ਮੈਂ ਯੋਗ ਕਰਾਂਗਾ, ਮੈਨੂੰ ਵੋਟਾਂ ਪਾ ਰਹੇ, ਮੈਂ ਆਹ ਕਰ ਦਿਆਂਗਾ। ਪਰ ਇਹ ਪਹਿਲੇ ਉਮੀਦਵਾਰ ਆ ਜਿਹੜੇ ਕਹਿੰਦੇ ਆ ਬਿਨਾਂ ਇਹ ਕੌਂਸਲਰ ਤੋਂ, ਬਿਨਾਂ ਪ੍ਰਧਾਨਗੀਆਂ ਤੋਂ, ਬਿਨਾਂ ਕਿਸੇ ਅਹੁਦੇ ਤੋਂ ਆਲਰੇਡੀ ਬਹੁਤ ਨੀਲੇ ਕਾਰਡ ਬਣਾ ਚੁੱਕੇ ਆ, ਆਲਰੇਡੀ ਪੈਨਸ਼ਨਾਂ ਲਵਾਈਆਂ, ਧਾਰਮਿਕ ਯਾਤਰਾ ਬਜ਼ੁਰਗਾਂ ਦੀਆਂ ਕਰਾਈਆਂ, ਮਤਲਬ ਬਹੁਤ ਇਹਨਾਂ ਦੇ ਕੋਲ ਇੱਕ ਲੰਬੀ ਲਿਸਟ ਆ ਵੀ ਜੋ ਇਹ ਆਲਰੇਡੀ ਕਰ ਚੁੱਕੇ ਆ। ਸੋ ਜਿਹੜੇ ਲੋਕ ਆ, ਜਿਹੜੀ ਮਹੱਲੇ ਦੇ ਲੋਕ ਆ, ਵਾਰਡ ਦੇ ਲੋਕ ਆ, ਉਹਨਾਂ ਨੂੰ ਚਾਹੀਦਾ ਵੀ ਇਹ ਹੁੰਦਾ ਵੀ ਇੱਕ ਉਮੀਦਵਾਰ ਇਦਾਂ ਦਾ ਹੋਵੇ, ਸਾਫ਼ ਸੁਥਰਾ ਹੋਵੇ, ਯੂਥ ਹੋਵੇ, ਸਾਨੂੰ ਲੋੜ ਪਵੇ ਅੱਧੀ ਰਾਤ ਨੂੰ, ਤੜਕੇ, ਦੁਪਹਿਰੇ, ਸ਼ਾਮੀ ਸਾਡੇ ਨਾਲ ਖੜਨ ਵਾਲਾ ਹੋਵੇ, ਬੋਲ ਚਾਲਣ ਵਾਲਾ ਹੋਵੇ, ਉਸ ਦੀ ਪਹੁੰਚ ਚੰਗੀ ਹੋਵੇ। ਸੋ ਸਾਰੀਆਂ ਜਿਹੜੀਆਂ ਕਹਿੰਦੇ 16 ਕਲਾਂ ਸੰਪੂਰਨ ਵਾਲੀ ਗੱਲ ਹੈ, ਇਹ ਉਮੀਦਵਾਰ ਹੈਗੇ ਆ। ਦੇਖਣਾ ਇਹ ਆ ਵੀ 21 ਦਸੰਬਰ ਨੂੰ ਕਿੱਦਾਂ ਦਾ ਰੁਝਾਨ ਆਉਂਦਾ, ਲੋਕ ਕਿਹਨੂੰ ਵੋਟ ਪਾਉਂਦੇ ਆ, ਕੌਣ ਕੌਂਸਲਰ ਬਣਦਾ, ਇਹ ਲੋਕਾਂ ਦੇ ਹੱਥ ਆ। ਪਰ ਜੋ ਗੁਣ ਚਾਹੀਦੇ ਹੁੰਦੇ ਆ ਇੱਕ ਉਮੀਦਵਾਰ 'ਚ, ਉਹ ਸਾਰੇ ਤੁਹਾਡੇ ਸਾਹਮਣੇ ਇਹਨਾਂ ਨੇ ਆਪਣੇ ਰੱਖ ਦਿੱਤੇ ਆ। ਕੈਮਰਾਮੈਨ ਆਕਾਸ਼ ਦੇ ਨਾਲ ਹਰਦੀਪ ਸਿੰਘ ਤੱਗੜ, Saanjh Tv, ਫਗਵਾੜਾ।